ਕਰੋ ਜਾਂ ਕਿਸੇ ਦੀ ਕਰੋ। ਆਹ ਪੋਸਟਰ ਛਪਿਆ।
ਬਹੁਤ ਵਧੀਆ।
ਹਾਂਜੀ, ਵਧੀਆ ਛਪਿਆ। ਚਲੋ ਠੀਕ ਹੈ, ਤੁਹਾਡੇ ਮੁਤਾਬਕ ਵਧੀਆ ਛਪਿਆ ਹੈ। ਤੇ ਇਹਦੇ ਤੇ ਦੇਖੋ।
ਚਲੋ ਹਾਂਜੀ, ਦੱਸੋ ਕੀ ਪ੍ਰੋਬਲਮ?
ਛਾਪਣ ਵਾਲੇ ਦਾ ਨਾਮ ਹੋਣਾ ਚਾਹੀਦਾ।
ਹੋਣਾ ਚਾਹੀਦਾ, ਪ੍ਰੈਸ ਦਾ ਵੀ ਨਾਮ।
ਪ੍ਰੈਸ ਦਾ, ਛਪਵਾਉਣ ਵਾਲੇ ਦਾ ਹੋਣਾ ਚਾਹੀਦਾ, ਕੁਆਂਟੀਟੀ ਹੋਣੀ ਚਾਹੀਦੀ। ਇਹਦੇ ਤੇ ਕਿਤੇ ਹੈਗੀ ਹੈ?
ਨਹੀਂ ਹੈਗੀ।
This is illegal or illegal?
Illegal.
Illegal. ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ, ਹਾਂਜੀ।
ਇਹ ਇਲੀਗਲ ਹੈ।
ਇਲੀਗਲ ਹੈ।
ਜਿਹੜੇ ਲਾਂਦੇ ਜੇ ਬੰਦੇ ਅਸੀਂ ਫੜਾਈਏ, ਉਹਨਾਂ ਤੇ ਕਾਰਵਾਈ ਬਣਦੀ ਹੈ ਕਿ ਨਹੀਂ ਬਣਦੀ?
ਬਣਦੀ।
ਅਸੀਂ ਬੰਦੇ ਵੀ ਫੜਵਾਏ, ਜਿਹੜੇ ਲਵਾਂਦੇ ਪਏ ਉਹ ਵੀ ਪੁਲਿਸ ਨੂੰ ਦਿਖਾਏ।
ਠੀਕ ਹੈ।
ਉਹ ਬੰਦੇ ਫੜਾਏ, ਉਹ ਭੱਜ ਗਏ। ਸਾਡਾ ਕੱਲ ਇੱਥੇ ਰੂਟ ਮਾਰਚ ਹੈ। ਇਹ ਜਾਣਬੁੱਝ ਕੇ ਵਰਕਸ਼ਾਪ ਚੌਂਕ ਤੋਂ ਲੈ ਕੇ ਇਹ ਜਿਹੜਾ ਇਸ ਰੂਟ ਦੇ ਉੱਤੇ ਲਾਏ ਜਾ ਰਹੇ ਸੀ। ਅਸੀਂ ਤੁਰੰਤ ਇਹ ਦੱਸ ਰਹੇ, ਸਾਡੀ ਸਭ ਤੋਂ ਪਹਿਲਾਂ ਇਹ ਮੰਗ ਹੈ, ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਮੰਗਲ ਸਿੰਘ ਜੀ ਔਰ ਅੰਮ੍ਰਿਤਪਾਲ ਜੀ, ਇਹ ਪਰਚਾ ਅਸ਼ਵਨੀ ਅਗਰਵਾਲ ਜੀ, ਐਸਐਚਓ ਸਾਹਿਬ ਸੀਗੇ, ਸਾਡੇ ਕੋਲ ਵੀਡੀਓ ਵੀ ਹੈ ਉਹਨਾਂ ਦੇ ਸਾਹਮਣੇ ਇੱਥੇ ਬੰਦੇ ਸੀ।
ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ। ਅਸ਼ਵਨੀ ਅਗਰਵਾਲ। ਗੱਡੀਆਂ ਨੰਬਰ ਸਭ
ਗੱਡੀਆਂ ਦੇ ਨੰਬਰ।
ਬਿਲਕੁਲ ਠੀਕ।
ਇੱਕ ਤਾਂ ਇਹਨਾਂ ਨੂੰ ਹੁਣੀ ਤੁਰੰਤ ਰਿਮੂਵ ਕਰਾਓ ਉਸ ਰਸਤੇ। ਦੇਖੋ, ਇਹਨਾਂ ਨੂੰ ਰਿਮੂਵ ਕਰਾਓ ਔਰ ਇਹਨਾਂ ਤੇ ਪਰਚਾ ਦਰਜ ਕਰਾਓ।
ਕਰਾ ਦੇਣੇ ਸਰ। ਕਰਾ ਦੇਣੇ, ਕਰਾ ਦੇਣੇ।
ਕਰਾਓ ਸਰ, ਆਪਾਂ ਨੂੰ ਕੋਈ ਨਹੀਂ। ਮੈਂ ਸਰ, ਇੰਨੀ ਗੱਲ ਨਹੀਂ ਹੈ।
ਭਾਈ, ਹੋ ਗਿਆ, ਹੋਰ ਬੋਲੋ।
ਭਾਜੀ, ਮੈਂ ਤੁਸੀਂ ਵੱਡੇ ਭਰਾ।
ਦਿਓ।
ਆਹ ਲਿਖਣ ਲੱਗੇ ਆ।
ਆਹ ਲਿਖ ਵੀ।
ਤੁਸੀਂ ਲਿਖ ਕੇ ਦਿਓ ਕਿਹੜਾ ਬੰਦੇ ਸੀਗੇ, ਕਿਹੜੀ ਸੀਗੀ ਕੰਪਲੇਂਟ ਦਿਓ।
ਕਾਰ ਨੰਬਰ
ਕਰ ਦਿੰਦੇ ਆਪਾਂ, ਐਡੀ ਕਿਹੜੀ ਗੱਲ। ਤੁਸੀਂ ਭਾਈ ਉਤਾਰੋ ਯਾਰ, ਕੋਈ ਗੱਲ ਪੂਰੀ
ਠੀਕ ਹੈ ਸਰ। ਰੋਡ ਤੇ ਭਾਜੀ ਕੈਮਰੇ ਕਰ ਦਿਓ, ਵਨ ਸਾਈਡ ਤੇ ਕਰ ਲਓ, ਕੈਮਰੇ ਸਾਈਡ ਤੇ ਕਰ ਦਿਓ, ਉਤਾਰ ਦੇਣੇ ਆਪਾਂ।
ਹਾਂਜੀ, ਉਤਾਰ ਦਿਓ।